ਪੰਜਾਬ ਦੇ ਵਿੱਚ ਕਈ ਦੁਕਾਨਦਾਰ ਨਾਬਾਲਗ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਵਾ ਰਹੇ ਨੇ, ਪਰ ਇਸ ਦੇ ਨਾਲ ਹੁਣ ਪੰਜਾਬ ਦੇ ਵਿੱਚ ਹੀ ਲੇਬਰ ਵਿਭਾਗ ਸਖਤੀ ਦੇ ਵਿੱਚ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਟਾਲਾ ਦੀ, ਜਿੱਥੇ ਕਿ ਬਟਾਲਾ ਦੇ ਵਿੱਚ ਇੱਕ ਮੀਟ ਦੀ ਦੁਕਾਨ ਤੇ ਦੁਕਾਨਦਾਰ ਨਾਬਾਲਗ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਵਾ ਰਿਹਾ ਸੀ, ਜਿਸ ਤੋਂ ਬਾਅਦ ਲੇਬਰ ਵਿਭਾਗ ਦੀ ਟੀਮ ਵੱਲੋਂ ਮੀਟ ਦੀ ਦੁਕਾਨ ਦੇ ਉੱਤੇ ਰੇਡ ਕੀਤੀ ਤਾਂ ਦੇਖਿਆ ਗਿਆ ਕਿ 15 ਸਾਲ ਦੀ ਉਮਰ ਦੇ ਕਰੀਬ ਦੋ ਨਾਬਾਲਗ ਬੱਚੇ ਇਸ ਜਗ੍ਹਾ ਉੱਤੇ ਬਾਲ ਮਜ਼ਦੂਰੀ ਕਰ ਰਹੇ ਨੇ, ਜਿਸ ਤੋਂ ਬਾਅਦ ਦੁਕਾਨਦਾਰ ਨੂੰ ਜਦੋਂ ਲੇਬਰ ਵਿਭਾਗ ਦੀ ਟੀਮ ਨੇ ਪੁੱਛਿਆ ਤਾਂ ਕੋਈ ਵੀ ਠੋਸ ਜਵਾਬ ਉਹ ਨਹੀਂ ਦੇ ਸਕਿਆ, ਉਲਟਾ ਲੇਬਰ ਵਿਭਾਗ ਦੀ ਟੀਮ ਨਾਲ ਹੀ ਉਲਝ ਗਿਆ, ਜਿਸ ਤੋਂ ਬਾਅਦ ਲੇਬਰ ਵਿਭਾਗ ਦੀ ਟੀਮ ਨੇ ਪੂਰੀ ਸਖਤੀ ਦੇ ਨਾਲ ਇਸ ਦੁਕਾਨਦਾਰ ਦਾ ਮੋਟਾ ਚਲਾਨ ਕੀਤਾ ਤੇ ਨਾਲ ਅੱਗੇ ਵਾਸਤੇ ਚੇਤਾਵਨੀ ਦਿੱਤੀ ਹੈ ਕਿ ਕਿਸੇ ਛੋਟੇ ਬੱਚੇ ਤੋਂ ਬਾਲ ਮਜ਼ਦੂਰੀ ਨਹੀਂ ਕਰਵਾਉਣੀ। ਜਿਸ ਤੋਂ ਬਾਅਦ ਹੁਣ ਇਹਨਾਂ ਦੋ ਬੱਚਿਆਂ ਨੂੰ ਇਹਨਾਂ ਦੇ ਪਰਿਵਾਰ ਕੋਲ ਲੇਬਰ ਵਿਭਾਗ ਦੀ ਟੀਮ ਨੇ ਸੌਂਪ ਦਿੱਤਾ ਹੈ, ਜਿਸ ਤੋਂ ਬਾਅਦ ਲੇਬਰ ਵਿਭਾਗ ਦੀ ਟੀਮ ਨੇ ਦੋਨੇ ਬੱਚਿਆਂ ਦੇ ਪਰਿਵਾਰਾਂ ਨੂੰ ਕਿਹਾ ਕਿ ਇਹਨਾਂ ਬੱਚਿਆਂ ਨੂੰ ਪੜ੍ਹਾਓ, ਨਾ ਕਿ ਬਾਲ ਮਜ਼ਦੂਰੀ ਕਰਵਾਓ। ਜਿਸ ਤੋਂ ਬਾਅਦ ਦੱਸ ਦਿੰਦੇ ਹਾਂ ਕਿ ਇਹ ਵਿਭਾਗ ਮੰਤਰੀ ਅਨਮੋਲ ਗਗਨ ਮਾਨ ਕੋਲ ਹੈ, ਜੋ ਕਿ ਬੀਤੇ ਦਿਨਾਂ ਤੋਂ ਹੁਣ ਵਿਭਾਗ ਸਖਤੀ ਦੇ ਵਿੱਚ ਹੈ। ਲੇਬਰ ਵਿਭਾਗ ਤੇ ਨਾਲ ਕਿਰਤੀ ਵਿਭਾਗ ਜੋ ਵੱਡੇ ਵਿਭਾਗ ਨੇ, ਉਹ ਮੰਤਰੀ ਅਨਮੋਲ ਗਗਨ ਮਾਨ ਦੇਖ ਰਹੇ ਨੇ। ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਤੇ ਨਾਲ ਹਰ ਕਸਬੇ ਦੇ ਵਿੱਚ ਲੇਬਰ ਵਿਭਾਗ ਦੀ ਟੀਮਾਂ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਦੁਕਾਨਦਾਰ ਇਸ ਤਰੀਕੇ ਦੇ ਨਾਲ ਛੋਟੇ ਬੱਚਿਆਂ ਤੋਂ, ਨਾਬਾਲਗ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਵਾਉਂਦਾ ਹੈ ਤਾਂ ਉਸ ਦੇ ਖਿਲਾਫ ਤੁਸੀਂ ਦੇਖੋ ਕਿ ਕਾਰਵਾਈ ਕਰਕੇ ਮੋਟਾ ਚਲਾਨ ਵੀ ਕੀਤਾ ਜਾਂਦਾ ਹੈ ਤੇ ਅੱਗੇ ਵਾਸਤੇ ਚੇਤਾਵਨੀ ਦਿੱਤੀ ਜਾਂਦੀ ਹੈ। ਇਸ ਖਬਰ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਦੁਕਾਨਦਾਰਾਂ ਨੂੰ ਪੂਰਾ ਪਤਾ ਲੱਗ ਸਕੇ, ਜੋ ਕਿ ਉਹ ਬਾਲ ਮਜ਼ਦੂਰੀ ਕਰਾ ਰਹੇ ਨੇ, ਉਹ ਇਸ ਤਰੀਕੇ ਦੀ ਗਲਤੀ ਨਾ ਕਰਨ, ਜੋ ਕਿ ਕਾਨੂੰਨੀ ਤਰੀਕੇ ਦੇ ਨਾਲ ਬਹੁਤ ਹੀ ਵੱਡੀ ਗਲਤੀ ਇਹ ਮੰਨੀ ਜਾਂਦੀ ਹੈ। ਤਾਂ ਤੁਸੀਂ ਵੀ ਸੁਣੋ ਅੱਗੇ ਦੁਕਾਨਦਾਰ ਨੇ ਕੀ ਕਿਹਾ ਤੇ ਇੰਸਪੈਕਟਰ ਲੇਬਰ ਵਿਭਾਗ ਨੇ ਚਲਾਨ ਕਰਕੇ ਉਸ ਤੋਂ ਬਾਅਦ ਕੀ ਜਾਣਕਾਰੀ ਦਿੱਤੀ ਹੈ।
ਤੁਹਾਡੀਆਂ ਇੱਥੇ ਤੇ ਕਿਸੇ ਨੂੰ ਘਰ ਦੇ ਭੁੱਖੇ ਮਰਨ ਡਏ ਨੇ ਵਾਲੇ, ਇਹ ਭੁੱਖੇ ਮਰਨ ਡਏ ਨੇ ਤੇ ਹੁਣ ਤੁਸੀਂ ਆਣ ਕੇ ਕਹਿ ਰਹੇ ਆ, ਹੁਣ ਹਫ਼ਤੇ ਬਾਅਦ ਆਇਆ ਵਾ। ਕਿੱਦਾਂ ਆਇਆ ਤੂੰ? ਮੈਨੂੰ 15-20 ਹੋ ਗਏ ਹੋਣੇ। ਤੈਨੂੰ ਲੈਣ ਗਿਆ ਕੋਈ ਤੈਨੂੰ? ਤੂੰ ਕੀ ਕਰਨਾ ਆਇਆ ਇੱਥੇ? ਭਾਜੀ, ਮੈਂ ਬੜਾ ਹੈਰਾਨ ਆ, ਮੈਂ ਕਿਹਾ ਵੀ ਕੀ ਪੰਜਾਬ ਦਾ ਤੁਸੀਂ ਸੱਤਿਆਨਾਸ਼ ਕਰ ਛੱਡਿਆ ਤੁਹਾਡੇ ਪੂਰੇ ਪੰਜਾਬ ਦਾ ਹੀ। ਬੇੜਾ ਗਰਕ ਕੀਤਾ ਸਾਰੇ ਪੰਜਾਬ ਦਾ।
ਹਾਂਜੀ, ਹਾਂਜੀ।
ਇਹਨੂੰ ਆਏ ਨੂੰ ਘਰੇ ਨਫਾ ਭਰਿਆ, ਮਹੀਨੇ ਬਾਅਦ ਆਇਆ ਵਾ ਬੰਦਾ ਇਹ। ਇਹਦੀ ਮਾਂ ਨੂੰ ਪੁੱਛ ਜਾ ਕੇ ਕਿੰਨੇ ਦਿਨ ਹੋ ਗਏ ਇਹਨੂੰ ਆਏ ਨੂੰ?
ਬਾਬਾ ਇਹਨੂੰ ਤੂੰ ਲਿਖਣਾ ਹੁੰਦਾ ਜਾ ਕੇ ਤੇ
ਹੋਗੇ ਆਪਣੇ ਸ਼ਾਪ ਦੇ ਓਨਰ ਹੋ ਜੀ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ, ਉਹਦਾ ਮਾਲਕ ਤੁਸੀਂ ਹੋ?
ਮੈਂ ਆਉਣਾ ਦਾ, ਵੈਸੇ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਇਹ ਮੁੰਡੇ ਕਾਹਦੇ ਫੜੇ? ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਆ ਤੇ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ। ਤੇ ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਆਣ ਨੂੰ ਆ ਜਾਂਦੇ ਮੂੰਹ ਚੁੱਕ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਇਹ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ 5-5 ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਚਲੋ, ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ। ਆਪਾਂ ਛੱਡ ਉਹ ਨਹੀਂ ਗੱਲ ਕੋਈ ਹੁੰਦੀ। ਇਹ ਮਾੜੀ ਫਾਰਮੈਲਿਟੀ ਪੂਰੀ ਕਰਨੀ ਕਰਨੀ ਇੱਕ ਵਾਰੀ।
ਕਿਹੜੇ ਬੱਚਿਆਂ ਦੇ?
ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਨਹੀਂ। ਆਹੋ, ਇਹਨਾਂ ਦੇ ਖਾਣੇ ਦੇ ਅੱਜ ਸਕੂਲੇ ਬੱਚੇ ਪੜ੍ਹਦੇ ਪਏ ਆ।
ਉਹ ਲਿਖਦੇ ਪੜ੍ਹਦਾ ਜੇ ਤੇ ਆਹ ਤਾਂ ਅਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕ ਕੇ ਨੂੰ ਆ ਗਿਆ।
ਸਕੂਲੋਂ ਲਿਖਾ ਲੈਣ, ਬੱਚਾ ਪੜ੍ਹਦਾ ਹੋਵੇ, ਲਿਖ ਦੇਣਾ ਮੈਂ ਬੱਚਾ ਕਿ ਸਕੂਲ ਪੜ੍ਹਦਾ ਪਿਆ। ਉਹ ਇੱਕ ਲੈਣ ਨਾਲ ਲੈਣਾ ਚੱਲ ਨਾ ਕਰ ਉਹ ਵੀ ਨਹੀਂ ਗੱਲ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਪਰ ਇਹ ਗੱਲ ਹੈਗੀ ਆ, ਜਿਹੜੇ ਆ ਉਹਦੇ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ ਕੁਛ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ 'ਚ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਚਲੋ ਕਰੋ ਕਰੋ।
ਕਰੋ ਵੀ ਕਰ।
ਆਹੋ, ਜਾਓ ਕੰਮ ਕਰੋ ਆਪਣਾ। ਕਰੋ ਕਰੋ ਤੁਸੀਂ ਕੰਮ। ਬਾਜੋ ਇਹ ਆਹੋ, ਨਹੀਂ ਜਾਣਾ ਨਹੀਂ ਜਾਣਾ। ਆਹੋ, ਇਹ ਕੰਮ ਨਹੀਂ ਕਰਾਉਣਾ।
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
टिंकू, कितनी उम्र है तेरी?
15 ਸਾਲ।
15 साल। कितनी देर होगी काम कर रहे हो?
5 ਸਾਲ।
5 साल से काम कर रहे हो। तो कहाँ के रहने वाले हो?
ਈਸਾ ਨਗਰ।
हाँ?
ਈਸਾ ਨਗਰ।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं? जबरदस्ती काम करवाते हैं, अपनी मर्जी से करते हैं?
अपनी मर्जी से करता हूँ।
तो मम्मी पापा कोई काम नहीं करते हैं? और कौन है घर में? तीन तीन लोग ही हो?
हाँ, आई है जी, आई है।
ਕਿੰਨੀ ਉਮਰ ਹੈ? 15 ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
5 ਸਾਲ ਹੋ ਗਏ।
5 ਸਾਲ ਇੱਥੇ ਹੀ ਕੰਮ ਕਰਦਾ ਪਿਆ ਵਾਂ। ਤੇ ਫੈਮਿਲੀ 'ਚ ਹੋਰ ਕੌਣ ਕੌਣ ਆ?
ਫੈਮਿਲੀ ਦਾਦਾ ਦਾਦੀ।
ਹਾਂਜੀ?
ਦਾਦਾ ਦਾਦੀ, ਤਾਇਆ।
ਆ ਇੱਥੇ ਬਾਹਰ ਲੋਕੀ ਭੀਖ ਮੰਗਾਉਂਦੇ ਆ, ਉੱਥੇ ਬਾਹਰ ਵੀ ਨਹੀਂ ਆਉਂਦੇ ਇਹ ਲੋਕ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਫਾਈਨ ਹੋਏਗਾ। ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, 18 ਸਾਲ ਤੋਂ ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਜੀ, ਇਹਨਾਂ ਨੂੰ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜਾਂਦਾ।
ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ।